ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਰਦੀਆਂ ਸਟਾਰਟ ਹੋ ਗਈਆਂ ਤੇ ਨਾਲ ਦੀ ਨਾਲ ਆਪਣੇ ਮੇਥੀ ਤੇ ਆਲੂ ਵਾਲੇ ਪਰੌਂਠੇ ਵੀ ਸਟਾਰਟ ਹੋ ਗਏ ਨੇ। ਵੈਸੇ ਤਾਂ ਗਰਮੀਆਂ ਦੇ ਵਿੱਚ ਵੀ ਕਾਫੀ ਲੋਕ ਬਣਾਉਂਦੇ ਨੇ, ਬਟ ਸਰਦੀਆਂ ਦੇ ਵਿੱਚ ਪਾਲਕ ਵਾਲੇ ਐਂਡ ਮੇਥੀ ਵਾਲੇ ਪਰੌਂਠੇ ਬਹੁਤ ਹੀ ਵਧੀਆ ਲੱਗਦੇ ਨੇ। ਤੁਸੀਂ ਦੱਸੋ ਕਿ ਕਿੰਨਾ ਕਿੰਨਾ ਨੇ ਬਣਾਉਣੇ ਸਟਾਰਟ ਕਰ ਦਿੱਤੇ ਨੇ ਐਂਡ ਕਿੰਨਾ ਕਿੰਨਾ ਦੇ ਫੇਵਰਟ ਨੇ ਆਲੂ ਐਂਡ ਦੂਜੇ ਮੇਥੀ ਵਾਲੇ ਪਰੌਂਠੇ, ਕਮੈਂਟ ਵਿੱਚ ਕਰਕੇ ਜ਼ਰੂਰ ਦੱਸਿਓ। ਐਂਡ ਨਾਲ ਆਪਾਂ ਇਹਦੇ ਨਾਲ ਦਹੀਂ ਵੀ ਬਣਾਵਾਂਗੇ, ਕਿ ਦਹੀਂ ਨੂੰ ਇੱਦਾਂ ਥੋੜ੍ਹਾ ਜਿਹਾ ਫੈਂਟ ਕੇ ਉਸ ਤੋਂ ਬਾਅਦ ਉਸ ਦੇ ਵਿੱਚ ਆਲੂ ਦਾ ਰਾਇਤਾ, ਓ ਮਾਈ ਗੋਡ, ਵਾਓ, ਬਹੁਤ ਟੇਸਟੀ ਟੇਸਟੀ। ਉਸ ਤੋਂ ਬਾਅਦ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਤੜਕਾ ਵੀ ਲਾਇਆ। ਐਂਡ ਤੜਕਾ ਲਾਉਣ ਤੋਂ ਬਾਅਦ ਤੁਸੀਂ ਦੱਸੋ ਕਿ ਤੁਹਾਨੂੰ ਤੜਕੇ ਵਾਲਾ ਦਹੀਂ ਪਸੰਦ ਹੈ ਜਾਂ ਨਹੀਂ ਪਸੰਦ। ਮੈਨੂੰ ਤਾਂ ਬਹੁਤ ਪਸੰਦ ਆ ਮੈਨੂੰ। ਐਂਡ ਜੇ ਤੁਹਾਨੂੰ ਵਧੀਆ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਐਂਡ ਸਾਡੇ ਗਰਮਾ ਗਰਮ ਪਰੌਂਠੇ ਤਿਆਰ ਹੋ ਗਏ। I hope ਕਿ ਤੁਹਾਨੂੰ ਵਧੀਆ ਲੱਗੀ ਹੋਊਗੀ ਸਾਡੀ ਰੈਸਿਪੀ, ਤਾਂ ਤੁਸੀਂ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਨਾ ਵੀਡੀਓ ਨੂੰ। Thank you, bye bye, watching my video.